ਅੱਜ ਸ਼ਾਮ ਨੂੰ 5-6 ਵਜੇ ਪਰੌਂਠੇ ਖਾਣ ਨੂੰ ਜੀ ਕਰਨ ਲੱਗ ਗਿਆ, ਉਹ ਵੀ ਆਲੂ ਵਾਲੇ। ਤੇ ਬਾਜ਼ਾਰ ਦੇ ਵਿੱਚੋਂ ਢਾਬੇ ਵਾਲਿਆਂ ਨੇ ਸਾਰਿਆਂ ਨੇ ਬੰਦ ਕਰਤੇ। ਤੇ ਫਿਰ ਮੇਰੇ ਕੋਲ ਇੱਕੋ ਆਈਡੀਆ ਆਇਆ, ਮੈਂ ਕਿਹਾ ਯਾਰ ਆਹ ਚੀਜ਼ ਕਰਕੇ ਦੇਖਦੇ ਹਾਂ। ਤੇ ਆਪਾਂ ਲਿਆਂਦੇ ਜੀ ਪੈਕਿੰਗ ਵਾਲੇ ਪਰੌਂਠੇ। ਆਓ ਤੁਹਾਨੂੰ ਦਿਖਾ ਦਿੰਦੇ ਹਾਂ। 400 ਗ੍ਰਾਮ ਵਜਨ ਹੈ, 140 ਰੁਪਈਆਂ ਦੇ ਆ ਤੇ ਪੰਜ ਪੀਸ ਨੇ ਇਹਦੇ 'ਚ, ਪੰਜ ਇਹਨਾਂ ਨੂੰ ਸਰਵ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਇਹ ਆਲੂ ਵਾਲਾ ਪਰੌਂਠਾ ਗਾ, READY TO EAT ਹੈਗਾ ਕਿ ਸਿਰਫ ਗਰਮ ਕਰੋ ਤੇ ਖਾ ਲਓ। ਆਜੋ ਖੋਲ੍ਹ ਕੇ ਦੇਖਦੇ ਹਾਂ ਇਹਦੇ ਵਿੱਚੋਂ ਨਿਕਲਦਾ ਕੀ ਹੈ, ਕਿਹੋ ਜਿਹੀ ਚੀਜ਼ ਆ। ਮੇਰਾ ਫਸਟ ਐਕਸਪੀਰੀਅੰਸ ਹੋਣ ਵਾਲਾ ਸੀ ਫਰੋਜ਼ਨ ਆਈਟਮ ਦੇ ਵਿੱਚ READY TO EAT। ਸੋਚ ਵੀ ਨਹੀਂ ਸਕਦਾ ਸੀ ਮੈਂ ਪਰੌਂਠੇ ਹੀ ਫਰਿੱਜ ਕਰੇ ਹੋਏ ਯਾਰ। ਆਹ ਦੇਖੋ ਬਰਫ਼ ਹੋਏ ਹੋਏ। ਮੈਂ ਐਕਸਪੈਕਟੇਸ਼ਨ ਕਰੇ ਸੀ ਥੋੜ੍ਹੇ ਵੱਡੇ, ਪਰ ਇਹ ਨਿਕਲੇ ਛੋਟੇ ਛੋਟੇ ਪਰੌਂਠੇ ਨਿਕਲੇ ਆ, ਜਿਹੜੇ ਆਪਾਂ ਘਰੇ ਰੋਟੀਆਂ ਬਣਾਉਂਦੇ ਹੁੰਦੇ ਆ, ਰੋਟੀਆਂ ਵਰਗੇ ਪਰੌਂਠੇ ਆ, ਚਿਪਕੇ ਹੋਏ ਸੀ ਆਪਸ ਵਿੱਚ ਦੀ ਤੇ ਪਰ ਪੂਰੇ ਕਰੜੇ ਹੋਏ ਸੀ ਇੱਟ ਵਰਗੇ, ਠੀਕ ਹੈ ਜੀ। ਤੇ ਇਹਨਾਂ ਦੇ ਉੱਤੇ ਬਟਰ ਪੇਪਰ ਲਾ ਰੱਖਿਆ ਸੀਗਾ ਕਿ ਇੱਕ ਦੂਜੇ ਨਾਲ ਕਿਸੇ ਕੋਈ ਟੈਂਪਰੇਚਰ ਘੱਟ ਵੱਧ ਹੋ ਜਾਂਦਾ, ਕਈ ਵਾਰੀ ਫਰਿੱਜ ਬੰਦ ਹੋ ਜਾਂਦੇ ਆ, ਤਾਂ ਇਹ ਜਿਹੜੇ ਚਿੰਬੜਨ ਨਾ ਆਪਸ ਵਿੱਚ ਦੀ, ਠੀਕ ਹੈ ਜੀ। ਸਾਰਿਆਂ 'ਚ ਬਟਰ ਪੇਪਰ ਲੱਗਿਆ ਹੋਇਆ ਸੀ ਤੇ ਮੈਂ ਕੱਲਾ ਕੱਲਾ ਲਾ ਲਿਆ, ਪਰ ਆਹ ਜਦੋਂ ਦੇਖਿਆ ਇੱਕ ਪਹਿਲਾਂ ਹੀ ਟੁਕੜਾ ਟੁੱਟਾ ਹੋਇਆ ਸੀ, ਜਾਣੀ ਕਿ ਮੈਨੂੰ ਘੱਟ ਮਿਲਿਆ। ਤੇ ਇਹ ਬਹੁਤ ਕਰੜੇ ਸੀਗੇ, ਬਿਲਕੁਲ ਹਾਰਡ। ਸਾਰਿਆਂ ਤੋਂ ਮੈਂ ਬਟਰ ਪੇਪਰ ਲਾ ਲਿਆ ਤੇ ਹੁਣ ਆਹ ਦੇਖੋ ਇੱਟ ਵਾਂਗੂ ਖੜਕਦੇ ਆ, ਜੇ ਕਿਸੇ ਦੇ ਗਲ 'ਚ ਮਾਰੇ ਤਾਂ ਗਲ ਵੱਢ ਦੂ ਇਹ ਹੁਣ। ਉਦੋਂ ਬਾਅਦ ਦੇਖਦੇ ਹਾਂ ਜੀ ਇਹਨਾਂ ਦਾ ਕੀ ਬਣਦਾ। ਤੇ ਮੈਂ ਪੈਨ ਗਰਮ ਕਰ ਲਿਆ ਤੇ ਪੈਨ ਗਰਮ ਕਰਕੇ, ਵੈਸੇ ਤਾਂ ਇਹਨਾਂ 'ਤੇ ਘਿਓ ਤੇਲ ਪਹਿਲਾਂ ਹੀ ਲੱਗਿਆ ਹੋਇਆ ਸੀ, ਪਰ ਫਿਰ ਵੀ ਮੈਂ ਇੱਕ ਵਾਰੀ ਘਿਓ ਲਿਆਂਦਾ ਕਿ ਲਾਉਣ ਵਾਸਤੇ, ਗਰਮ ਕਰਨ ਵਾਸਤੇ। ਤੇ ਮੈਂ ਇਹਨਾਂ ਨੂੰ ਵੇਟ ਨਹੀਂ ਕੀਤੀ ਕਿ ਜੀ ਬਰਫ਼ ਨਿਕਲੂਗੀ, ਪਰ ਮੈਂ ਉਵੇਂ ਜਿਵੇਂ ਇਹਨਾਂ ਨੂੰ ਬਰਫ਼ ਦੇ ਸਣੇ ਹੀ ਥੋੜ੍ਹਾ ਜਿਹਾ ਘਿਓ ਫਰਾਈ ਪੈਨ ਦੇ ਵਿੱਚ ਪਾ ਕੇ ਪਹਿਲੇ ਪਰੌਂਠੇ ਨੂੰ, ਤੇ ਐਵੇਂ ਜਿਵੇਂ ਥੋੜ੍ਹੇ ਜਿਹੇ ਨਰਮ ਹੋ ਗਏ ਸੀ ਖੋਲ੍ਹਦੇ ਕਰਦੇ ਤੋਂ, ਕਿਉਂਕਿ ਬਰਫ਼ ਇੰਨੇ ਚਿਰ 'ਚ ਖੁਰ ਜਾਂਦੀ ਹੈ, ਗਰਮੀ ਬਹੁਤ ਹੈਗੀ। ਤੇ ਇਹਨੂੰ ਐਵੇਂ ਜਿਵੇਂ ਮੈਂ ਜਾਣੀ ਕਿ ਉੱਤੇ ਉੱਤੇ ਹਲਕਾ ਹਲਕਾ ਸੇਕਣ ਦੀ ਕੋਸ਼ਿਸ਼ ਕੀਤੀ, ਹਲਕਾ ਹਲਕਾ ਘਿਓ ਲਾ ਕੇ। ਪਰ ਬਾਅਦ 'ਚ ਮੈਨੂੰ ਜਦੋਂ ਪਹਿਲਾ ਪਰੌਂਠਾ ਮੈਂ ਸੇਕਦਾ ਸੀ ਤਾਂ ਮੈਨੂੰ ਮਹਿਸੂਸ ਹੁੰਦਾ ਸੀ ਕਿ ਜਿਵੇਂ ਜਿਵੇਂ ਗਰਮ ਹੋਇਆ ਤੇ ਅੰਦਰੋਂ ਹੀ ਇਹਦੇ ਘਿਓ ਨਿਕਲੀ ਜਾਂਦਾ ਸੀਗਾ। ਤਾਂਹੀਓ ਇਹਨਾਂ ਨੇ ਕਿਹਾ ਸੀ READY TO EAT, ਕਿਸੇ ਵੀ ਟੈਂਪਰੇਚਰ ਦੇ ਵਿੱਚ ਤੁਸੀਂ ਕਿਤੇ ਫਿਰਦੇ ਹੋ, ਬਸ ਸਿਰਫ ਤੁਹਾਨੂੰ ਪੈਨ ਚਾਹੀਦਾ ਜਾਂ ਮਾਈਕ੍ਰੋਵੇਵ ਦੇ ਵਿੱਚ ਗਰਮ ਕਰ ਸਕਦੇ ਹੋ, ਓਵਨ ਦੇ ਵਿੱਚ ਗਰਮ ਕਰ ਸਕਦੇ ਹੋ। ਤਾਂ ਘਿਓ ਲਾਉਣ ਦੀ ਆਪਾਂ ਨੂੰ ਲੋੜ ਨਹੀਂ ਸੀ ਹੈਗੀ। ਤੇ ਮੈਂ ਇਹਨੂੰ ਸੇਕਿਆ ਕਿਉਂਕਿ ਅੰਦਰ ਤਾਂ ਇੱਕ ਬਰਫ਼ ਜੰਮੀ ਹੋਈ ਸੀ, ਤਾਂ ਇਹ ਥੋੜ੍ਹਾ ਟਾਈਮ ਲੈ ਰਿਹਾ ਸੀ। ਤਾਂ ਇਸੇ ਤਰ੍ਹਾਂ ਮੈਂ ਇਹਨੂੰ ਦੇਖੋ ਚਮਚੇ ਨਾਲ ਥੋੜ੍ਹਾ ਥੋੜ੍ਹਾ ਨੱਪਦਾ ਰਿਹਾ ਕਿ ਇਹ ਥੋੜ੍ਹਾ ਕ੍ਰਿਸਪੀ ਵੀ ਹੋ ਜੇ। ਤੇ ਜਿਹੜੀ ਇਹਦੇ ਵਿੱਚ ਸਟਫਿੰਗ ਹੈਗੀ ਉਹ ਤੁਹਾਨੂੰ ਮੈਂ ਐਂਡ 'ਤੇ ਦਿਖਾਉਣਾ ਕਿ ਕਿਸ ਤਰ੍ਹਾਂ ਦਾ ਹੈਗਾ। ਤੇ ਘਿਓ ਮੈਂ ਹੋਰ ਵੀ ਲਾਇਆ ਇਹਦੇ ਉੱਤੇ। ਮੈਂ ਚਲੋ ਇੱਕ ਵਾਰ ਪਹਿਲੇ ਪਰੌਂਠੇ 'ਤੇ ਆਪਾਂ ਘਿਓ ਵੱਧ ਲਾ ਕੇ ਦੇਖੀਏ, ਠੀਕ ਹੈ ਜੀ। ਕਿ READY TO EAT ਜਿਹੜਾ ਕਿ ਐਕਸਪੀਰੀਅੰਸ ਪਹਿਲੀ ਵਾਰ ਹੋਣ ਲੱਗਿਆ ਸੀ, ਬਰਫ਼ 'ਚ ਜੰਮੇ ਹੋਏ ਆਪਾਂ ਦੂਜੇ ਦਿਨ ਬੇਹੇ ਨਹੀਂ ਖਾਂਦੇ। ਤੇ ਇਹਨਾਂ ਦੀਆਂ 6-6 ਮਹੀਨਿਆਂ ਦੀਆਂ ਸ਼ੈਲਫ ਲਾਈਫ ਹੁੰਦੀ ਹੈਗੀ, 6-6 ਮਹੀਨੇ ਖਰਾਬ ਨਹੀਂ ਹੁੰਦੇ ਫਰਿੱਜਾਂ 'ਚ ਪਏ। ਤੇ ਕੈਮੀਕਲ ਪਾਉਂਦੇ ਆ, ਕੀ ਕਰਦੇ ਹੈਗੇ, ਉਹ ਚੀਜ਼ ਦਾ ਨਹੀਂ ਪਤਾ, ਤੇ ਪਰ ਇਹ 6-6 ਮਹੀਨੇ ਖਰਾਬ ਨਹੀਂ ਹੁੰਦੇ ਕਿ ਕਿਸੇ ਵੀ ਟੈਂਪਰੇਚਰ ਦੇ ਵਿੱਚ ਕਿਤੇ ਵੀ ਇਹ ਫਰਿੱਜ 'ਚ ਲੱਗੇ ਹੋਣੇ ਚਾਹੀਦੇ ਨੇ। ਤਾਂ ਤੁਸੀਂ ਇਹਨਾਂ ਨੂੰ ਕੱਢੋ ਤੇ ਗਰਮ ਕਰਕੇ ਖਾ ਲਓ ਜਦੋਂ ਵੀ ਤੁਹਾਡਾ ਮਨ ਕਰਦਾ, ਚਾਹੇ ਰਾਤ ਨੂੰ 12 ਵਜੇ ਮਨ ਕਰਦਾ, ਤੁਹਾਡੇ ਫਰੀਜ਼ਰ 'ਚ ਲੱਗੇ ਹੋਣ, ਤਾਂ ਇਹਨਾਂ ਨੂੰ ਸਿਰਫ ਇਸੇ ਤਰ੍ਹਾਂ ਫਰਾਈ ਪੈਨ ਦੇ ਉੱਤੇ ਗਰਮ ਕਰੋ, ਚਾਹੇ ਨੋਨ ਸਟਿਕ ਹੋਵੇ, ਚਾਹੇ ਦੂਸਰਾ ਆਪਣਾ ਨੋਰਮਲੀ ਤਵਾ ਹੋਵੇ, ਉਹਦੇ ਉੱਤੇ ਵੀ ਸਹੀ ਹੋ ਜਾਣਗੇ, ਕੋਈ ਦਿੱਕਤ ਨਹੀਂ ਗੀ। ਤੇ ਪਹਿਲਾ ਪਰੌਂਠਾ ਮੇਰਾ ਚੰਗੀ ਤਰ੍ਹਾਂ ਸਿੱਕ ਗਿਆ, ਦੇਖੋ ਜੀ।
ਤੇ ਪਰ ਇਹ ਪਰੌਂਠੇ ਦਾ ਸਾਈਜ਼ ਸੀ ਜਿਹੜਾ ਆਪਾਂ ਬਾਜ਼ਾਰਾਂ ਦੇ ਵਿੱਚ ਮੈਂ ਖਾਣ ਗਿਆ, ਉਹ ਵੱਡੇ ਪਰੌਂਠੇ ਹੁੰਦੇ ਨੇ। ਇਹ ਸਿਰਫ ਰੋਟੀ ਜਿੰਨਾ ਪਰੌਂਠਾ ਸੀ। 140 ਰੁਪਏ ਦੀ ਪੈਕਿੰਗ ਸੀ, ਪੰਜ ਪੀਸ ਸੀਗੇ, ਠੀਕ ਹੈ ਜੀ। ਤੇ ਆਹ ਦੇਖੋ, ਪਹਿਲਾ ਪਰੌਂਠਾ ਮੇਰਾ ਸਿੱਕ ਗਿਆ। ਇਸੇ ਤਰ੍ਹਾਂ ਮੈਂ ਸਾਰੇ ਪਰੌਂਠੇ ਸੇਕ ਲੂੰਗਾ। ਤੇ ਮੈਂ ਇਹਨੂੰ ਆਹ ਦੇਖੋ, ਇਸੇ ਤਰ੍ਹਾਂ ਹਲਕਾ ਸੇਕਾ, ਕਦੇ ਸੇਕਾ ਘਟਾਉਂਦਾ ਸੀ, ਕਦੇ ਵਧਾਉਂਦਾ ਸੀ, ਕਿਉਂਕਿ ਫਰਾਈ ਪੈਨ ਸੀਗਾ ਜਿਹੜਾ ਮੇਰਾ, ਉਹ ਥੋੜ੍ਹਾ ਜਿਹਾ ਪੈਨ ਸੀ, ਥੋੜ੍ਹਾ ਪਤਲਾ ਸੀ। ਜ਼ਿਆਦਾ ਸੇਕ ਕਰਦਾ ਸੀ ਤਾਂ ਉਹ ਜਲਦੀ ਮੱਚਣ ਲੱਗ ਜਾਂਦਾ ਸੀ, ਘੱਟ ਸੇਕ ਕਰਦਾ ਸੀ ਤਾਂ ਫਿਰ ਇਸ ਤਰ੍ਹਾਂ ਪਰੌਂਠੇ ਨਹੀਂ ਰੜ ਰਹੇ ਸੀ ਆਪਣੇ। ਸਾਰੇ ਪਰੌਂਠਿਆਂ ਨੂੰ ਇਸ ਤਰ੍ਹਾਂ ਰਾੜੂੰਗਾ। ਤੇ ਥੋੜ੍ਹਾ ਥੋੜ੍ਹਾ ਨਾ ਇਹ ਥੱਲੇ ਵੀ ਲੱਗ ਰਹੇ ਸੀ, ਹਲਕੇ ਹਲਕੇ, ਜ਼ਿਆਦਾ ਨਹੀਂ, ਕਿਉਂਕਿ ਨਮੀ ਛੱਡ ਰਹੇ ਸੀ ਤੇ ਇਹਨਾਂ ਦਾ ਆਟਾ ਸੀਗਾ ਜਿਹੜਾ ਪੋਲਾ ਜਿਹਾ, ਉਹ ਥੱਲੇ ਲੱਗਦਾ ਸੀਗਾ। ਤੇ ਮੈਂ ਜ਼ਿਆਦਾ ਪਲਟੇ, ਤਿੰਨ ਚਾਰ ਵਾਰੀ ਪਲਟੇ। ਦੇਖੋ ਜੀ, ਤੇ ਆਹ ਮੈਨੂੰ ਲੱਗਿਆ ਕਿ ਪਨੀਰ ਦਾ ਟੁਕੜਾ, ਪਰ ਮੈਂ ਆਲੂ ਵਾਲੇ ਪਰੌਂਠੇ ਸੀਗੇ ਇਹ, ਪਨੀਰ ਇਹਨਾਂ 'ਚ ਕਿੱਥੋਂ ਆ ਗਿਆ? ਆਲੂ ਦਾ ਕੋਈ ਟੁਕੜਾ ਹੋਣਾ ਜਿਹੜਾ ਕੋਈ ਸਾਬਤਾ ਟੁਕੜਾ ਹੋਊ ਇਹ। ਤਾਂ ਇਸੇ ਤਰ੍ਹਾਂ ਹੀ ਜੀ ਮੈਂ ਇਹਨੂੰ ਬਿਨਾਂ ਘਿਓ ਤੇਲ ਲਾਏ ਤੋਂ ਰਾੜਿਆ। ਆਹ ਦੇਖੋ, ਇਸ ਤਰ੍ਹਾਂ ਹਾਰਡ ਸੀਗੇ ਇਹ, ਤੇ ਪੈਨ ਦੇ ਵਿੱਚ ਪੈਂਦੇ ਹੀ ਨੋਰਮਲ ਹੋ ਗਏ ਇਹ। ਜਿਵੇਂ ਆਪਾਂ ਘਰੇ ਬਣਾਉਂਦੇ ਆ, ਉਵੇਂ ਜਿਵੇਂ ਜੇ ਲੱਗਣ ਲੱਗ ਗਏ ਸੀਗੇ। ਤੇ ਹੁਣ ਮੇਰਾ ਹੌਸਲਾ ਥੋੜ੍ਹਾ ਜਿਹਾ ਸੈੱਟ ਹੋ ਗਿਆ ਸੀ ਕਿ ਟਿਕਾ ਹੋ ਜੂ। ਮੈਨੂੰ ਲੱਗਿਆ ਸੀ ਕਿਤੇ ਪੈਸੇ ਲਾਏ ਬੇਕਾਰ ਨਾ ਹੋ ਜਾਣ। ਹੁਣ ਤਾਂ ਇਹ ਛੋਟੀਆਂ ਸਿਟੀਆਂ ਦੇ ਵਿੱਚ ਵੀ ਆਮ ਹੀ, ਮੰਨ ਲਓ ਛੋਟੇ ਕਸਬਿਆਂ 'ਚ ਵੀ ਫਰੀਜ਼ਰ ਵਾਲਾ ਜਿਹੜਾ ਸਮਾਨ ਰੱਖਦੇ ਨੇ, ਲੱਗਿਆ ਹੁੰਦਾ ਨਾ ਜੀ ਬਰਫ਼ ਵਾਲਾ, ਉਹਦੇ ਵਿੱਚੋਂ ਮਿਲ ਜਾਂਦੇ ਨੇ। ਥੋੜ੍ਹਾ ਟਾਈਮ ਲੈ ਰਿਹਾ ਸੀ। ਤੇ ਦੂਜਾ ਪਰੌਂਠਾ ਵੀ ਆਪਣਾ ਇਸੇ ਤਰ੍ਹਾਂ ਤਿਆਰ ਹੋ ਗਿਆ। ਤੇ ਸਾਰੇ ਪਰੌਂਠਿਆਂ ਨੂੰ ਇਸੇ ਤਰ੍ਹਾਂ, ਟੁੱਟਿਆ ਹੋਇਆ ਪਰੌਂਠਾ ਮੇਰਾ ਹਿੱਸਾ ਕੰਪਨੀ ਵਾਲੇ ਨੇ ਰੱਖ ਲਿਆ, ਠੀਕ ਹੈ ਜੀ। ਤੇ ਨਾਲ ਨਾਲ ਮੈਂ ਬਣਾਊਂਗਾ ਚਾਹ, ਚਾਹ ਦੇ ਨਾਲ ਆਪਾਂ ਪਰੌਂਠੇ ਖਾਵਾਂਗੇ, ਨਾਲ ਅਚਾਰ, ਠੀਕ ਹੈ ਜੀ। ਚਾਹ ਮੇਰੀ ਤਿਆਰ ਆ, ਸਾਰੇ ਪਰੌਂਠੇ ਰੜ ਗਏ ਤੇ ਚਾਹ ਨੂੰ ਉਬਾਲਾ ਆ ਗਿਆ ਤੇ ਸੇਕਾ ਵੱਧ ਹੋ ਗਿਆ ਸੀ, ਘਟਾ ਲਈਏ ਤੇ ਕਿਉਂਕਿ ਚਾਹ ਨਿਕਲ ਜੂਗੀ। ਇੱਕ ਹੱਥ 'ਚ ਫੋਨ ਫੜਿਆ ਹੋਇਆ ਵੀਡੀਓ ਵਾਸਤੇ। ਲਓ ਜੀ, ਚਾਹ ਉਬਲ ਗਈ ਆਪਣੀ, ਦੁੱਧ 'ਚ ਪੱਤੀ ਆ। ਮੈਂ ਚਾਹ ਨਾਲ ਤੇ ਅਚਾਰ ਨਾਲ ਖਾਊਂਗਾ, ਤਾਂ ਤੁਸੀਂ ਮੱਖਣ ਨਾਲ ਤੇ ਦਹੀਂ ਨਾਲ ਵੀ ਟੇਸਟ ਕਰ ਸਕਦੇ ਹੋ। ਤੇ ਹੁਣ ਵਾਰੀ ਹੈ ਜੀ ਆਪਣੀ ਚਾਹ ਪੁਣਨ ਦੀ, ਤੇ ਆਪਾਂ ਟੇਸਟ ਕਰਾਂਗੇ ਕਿ ਕਿੱਦਾਂ ਦਾ ਟੇਸਟ ਲੱਗਦਾ, ਕਿ ਵਾਕਈ ਇਹ ਖਰੇ ਉਤਰਦੇ ਆ ਪਰੌਂਠੇ, ਚਾਹੇ ਬਰਫ਼ 'ਚ ਜੰਮੇ ਹੋਏ ਸੀ। ਇੱਕ ਵਾਰੀ ਟੇਸਟ ਕਰਨਾ ਬਣਦਾ ਗਾ। ਆ ਜਾਓ ਫਿਰ। ਲਓ ਜੀ, ਪਹਿਲਾ ਪਰੌਂਠਾ ਆ ਗਿਆ ਮੇਰਾ, ਅਚਾਰ ਦੇ ਨਾਲ ਖਾਵਾਂਗੇ। ਤੇ ਪਰੌਂਠੇ ਪੂਰੇ ਘੈਂਟ ਬਣ ਗਏ। ਆਹ ਲਓ ਜੀ, ਚੈੱਕ ਕਰ ਲਓ, ਪਰੌਂਠੇ ਪੂਰੀ ਵਧੀਆ ਗੱਲਬਾਤ ਹੋ ਗਈ। ਤੇ ਅਚਾਰ ਨਾਲ ਖਾਵਾਂਗੇ, ਨਾਲ ਚਾਹ 'ਚ ਡਿੱਪ ਕਰਕੇ, ਠੀਕ ਹੈ ਜੀ। ਤੇ ਜਿਹੜਾ ਟੇਸਟ ਆਊਗਾ ਉਹ ਵਾਕਈ ਡਿਫਰੈਂਟ ਹੁੰਦਾ ਗਾ ਚਾਹ ਨਾਲ। ਤੇ ਕਿਹੜੇ ਕਿਹੜੇ ਚਾਹ ਨਾਲ ਪਰੌਂਠਾ ਖਾਂਦੇ ਆ, ਦੱਸਿਓ ਤੁਸੀਂ ਵੀ। ਤੇ ਬਹੁਤ ਟੇਸਟੀ ਸੀਗੇ, ਬਹੁਤ ਟੇਸਟੀ ਸੀ, ਥੋੜ੍ਹੇ ਕਰਾਰੇ ਜ਼ਿਆਦਾ ਸੀਗੇ। ਤੇ ਆ ਤੁਹਾਨੂੰ ਵਿੱਚ ਇਹਦੇ ਫਿਲ ਕਰਿਆ ਹੋਇਆ ਸਮਾਨ ਦਿਖਾ ਦਈਏ। ਬਹੁਤ ਜ਼ਿਆਦਾ ਸਮਾਨ ਸੀ, ਜੀਰਾ, ਮੇਥੀ, ਧਨੀਆ ਸਭ ਕੁਝ ਪਾ ਰੱਖਿਆ ਸੀ। ਤੇ ਮੈਨੂੰ ਸਮਝ ਚੋਂ ਬਾਹਰ ਸੀ ਕਿ ਹਰੇ ਦਾ ਹਰਾ ਸਮਾਨ ਉਵੇਂ ਜਿਵੇਂ ਕਿਵੇਂ ਪਿਆ ਗਾ ਵਿੱਚ। ਤੇ ਕਾਫੀ ਪਰੌਂਠੇ ਟੁੱਟ।